ਤੁਸੀਂ ਗੱਲ ਕੀਤੀ ਨਸ਼ੇ ਦੀ ਤੇ ਪਿਛਲੇ ਪਿਛਲੇ ਦਿਨਾਂ ਦੇ ਵਿੱਚ ਬਿਕਰਮ ਮਜੀਠੀਆ ਹੋਰੀ ਪ੍ਰੈਸ ਕਾਨਫਰੰਸ ਕਰਦੇ ਆ, ਜਿਸ ਦੇ ਵਿੱਚ ਉਹ ਇਹ ਇਲਜ਼ਾਮ ਲਾਉਂਦੇ ਆ ਕਿ ਅੰਮ੍ਰਿਤਪਾਲ ਦੇ ਭਰਾ ਹੋਰੀ ਨਸ਼ਾ ਕਰਦੇ ਆ, ਤੇ ਦੂਜੇ ਪਾਸੇ ਕੋਈ ਉਹਨਾਂ ਦੇ ਵਿਰੋਧ ਦੇ ਵਿੱਚ ਚੋਣ ਲੜੇ ਸੀ ਦੁਆਬੀ, ਉਹ ਕਹਿੰਦੇ ਆ ਕਿ ਵਹੀਰ ਦੇ ਦੌਰਾਨ ਭਾਈ ਸਾਹਿਬ ਖੁਦ ਸਮਾਨ ਛਕਦੇ ਰਹੇ ਆ। ਤੇ ਇਹ ਇਹਨਾਂ ਘਟਨਾਵਾਂ ਨੂੰ ਕਿਸ ਤਰ੍ਹਾਂ ਸਮਝਦੇ ਹੋ ਫਿਰ?
ਵੇਖੋ, ਜਿੱਥੋਂ ਤੱਕ ਬਿਕਰਮ ਮਜੀਠੀਆ ਦਾ ਸਬੰਧ ਹੈ, ਉਹਨੂੰ ਵੇਖੋ, ਮੇਰਾ ਤਾਂ ਦੱਸਣ ਦੀ ਲੋੜ ਨਹੀਂ ਹੈਗੀ, ਸਮੁੱਚਾ ਪੰਜਾਬ ਕੀ ਸਮੁੱਚਾ ਵਰਲਡ ਜਾਣਦਾ ਕਿ ਉਹ ਪੰਜਾਬ ਦੇ ਵਿੱਚ ਇੱਕ ਨਸ਼ੇ ਦਾ ਸੁਦਾਗਰ ਸੀ, ਵੱਡਾ ਵੱਡਾ ਮਗਰਮੱਛ ਸੀ, ਜਿਹਨੂੰ ਅੱਜ ਤੱਕ ਕਿਸੇ ਨੇ ਹੱਥ ਨਹੀਂ ਪਾਇਆ। ਜੇ ਸਾਡੀ ਅਕਾਲੀ ਦਲ ਵਾਰਸ ਪੰਜਾਬ ਦੀ ਸਰਕਾਰ ਬਣੀ ਤੇ ਅਸੀਂ ਉਹਨੂੰ ਵੀ ਹੱਥ ਪਾਵਾਂਗੇ। ਅਸੀਂ ਛੋਟਿਆਂ ਨੂੰ ਸਮਝਾਵਾਂਗੇ ਤੇ ਵੱਡਿਆਂ ਨੂੰ ਅਸੀਂ ਨੱਥ ਪਾਵਾਂਗੇ, ਆਪਣੇ ਆਪ ਨਸ਼ੇ ਤੇ ਜਿਹੜੀ ਠੱਲ ਪੈ ਜਾਏਗੀ। ਜਿੱਥੋਂ ਤੱਕ ਤੁਸੀਂ ਉਹ ਦੱਸ ਰਹੇ ਹੋ ਵੀ ਇੱਕ ਚੋਣ ਲੜਦਾ ਸੀ, ਉਹ ਕਹਿੰਦਾ ਵੀ ਇਹ ਅੰਮ੍ਰਿਤਪਾਲ ਵੀ ਨਸ਼ਾ ਕਰਦਾ ਸੀ, ਇਦਾਂ ਦਾ ਕੂੜ ਪ੍ਰਚਾਰ ਦੇਖੋ ਅਜੇ ਬਹੁਤ ਕੁਝ ਹੋਣਾ ਹੈ ਪੰਜਾਬ ਵਿੱਚ, ਅਜੇ ਬੜਿਆਂ ਨੇ ਬੋਲਣਾ ਹੈ ਇੱਥੇ, ਕਿਉਂਕਿ ਅਕਾਲੀ ਦਲ ਵਾਰਸ ਜਦੋਂ ਦਾ ਪੰਜਾਬ 'ਚ ਇਹਦੀ ਹੋਂਦ ਐਸੀ ਪਾਰਟੀ ਸਥਾਪਿਤ ਕੀਤੀ ਹੈ, ਪੰਜਾਬ 'ਚ ਅਸੀਂ ਹੁਣ ਵਿਚਰ ਰਹੇ ਹਾਂ, ਇਹਨਾਂ ਦੇ ਪੈਰਾਂ ਥੱਲਿਓਂ ਜ਼ਮੀਨ ਖਿਸਕੀ ਹੈ। ਇਹਨਾਂ ਨੂੰ ਹੁਣ ਇਹ ਲੱਗ ਰਿਹਾ ਮਜੀਠੀਏ ਹੋਰਾਂ ਨੂੰ ਵੀ ਅਕਾਲੀ ਦਲ ਵਾਰਸ ਹੀ ਹੈ ਜਿਹੜਾ ਦੋ ਹਜ਼ਾਰ ਸਤਾਈ 'ਚ ਪੰਜਾਬ 'ਚ ਸਰਕਾਰ ਬਣਾਵੇਗਾ। ਇਸ ਲਈ ਕੋਈ ਉਹਦਾ ਭਰਾ ਨਸ਼ਾ ਕਰਦਾ, ਕੋਈ ਕੀ ਕਰਦਾ, ਤੁਸੀਂ ਅੰਮ੍ਰਿਤਪਾਲ ਦੀ ਗੱਲ ਕਰੋ ਨਾ। ਮੇਰੇ ਪਰਿਵਾਰ 'ਚ ਹੁਣ ਮੇਰੇ ਚਾਰ ਭਾਈ ਨੇ, ਦੂਜੇ ਭਾਈ ਹੁਣ ਕੀ ਕਰਦੇ ਨੇ, ਮੈਂ ਉਹਨਾਂ ਦੀ ਕੋਈ ਜ਼ਿੰਮੇਵਾਰੀ ਥੋੜੀ ਹੈ। ਹਾਂਜੀ, ਇਹ ਇੱਕ ਵੈਸੇ ਮੈਂ ਉਦਾਹਰਨ ਦੇ ਰਿਹਾ ਤੁਹਾਨੂੰ। ਹਾਂਜੀ, ਐਵੇਂ ਤੁਸੀਂ ਕੂੜ ਪ੍ਰਚਾਰ ਉੱਥੇ ਬਹਿ ਕੇ YouTube ਤੇ ਜਾਂ ਚੈਨਲ ਤੇ ਬੋਲੀ ਜਾਓ। ਇਹ ਆਪ ਨਸ਼ੇ ਦੇ ਸੁਦਾਗਰ ਨੇ, ਨਸ਼ੇ ਇਹਨਾਂ ਪੰਜਾਬ 'ਚ ਲਿਆਂਦੇ ਨੇ ਤੇ ਨਸ਼ੇ ਇਹਨਾਂ ਘਰ ਘਰ ਨਸ਼ਾ ਪਹੁੰਚਾਇਆ, ਇਹਨਾਂ ਘਰ ਘਰ ਸੱਥਰ ਵਿਛਾਏ ਨੇ। ਜਿਹੜੀਆਂ ਮਾਵਾਂ ਦੀਆਂ ਬਦ ਸੀਸਾਂ ਨੇ ਨਾ, ਮਜੀਠੀਆ ਨੂੰ ਤਾਂ ਉਹਨਾਂ ਹੀ ਨਹੀਂ ਉੱਠਣ ਦੇਣਾ।
ਹੂੰ ਤੁਸੀਂ ਹੁਣ ਤਾਂ ਕਹਿ ਰਹੇ ਹੋ ਕਿ ਬਿਕਰਮ ਮਜੀਠੀਆ ਜਿਹੜਾ ਨਸ਼ੇ ਦਾ ਸੁਦਾਗਰ ਹੈ, ਪਹਿਲਾਂ ਇਹੀ ਗੱਲਾਂ ਝਾੜੂ ਵਾਲੇ ਕਰਦੇ ਹੁੰਦੇ ਸੀ ਸਰਕਾਰ ਬਣਨ ਤੋਂ ਪਹਿਲਾਂ। ਪੋਸਟਰ ਯਾਦ ਨੇ, ਮੈਂ ਕਵਰ ਕੀਤੀ ਹੈ ਬਾਈ ਦੀ ਇਲੈਕਸ਼ਨ ਵੀ, ਸਤਾਰਾਂ ਦੀ ਇਲੈਕਸ਼ਨ ਵੀ। ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨ ਤੋਂ ਪਹਿਲਾਂ ਪੰਜਾਬ ਦੇ ਵਿੱਚ ਥਾਂ ਥਾਂ ਤੇ ਬੋਰਡ ਲੱਗੇ ਹੋਏ ਸੀ ਕਿ ਸਭ ਤੋਂ ਵੱਡਾ ਵਪਾਰੀ ਨਸ਼ੇ ਦਾ ਸੁਦਾਗਰ ਬਿਕਰਮ ਮਜੀਠੀਆ, ਤੇ ਬਾਅਦ ਦੇ ਵਿੱਚ ਕੌਮੀ ਪ੍ਰਧਾਨ ਨੇ ਜਿਹੜੇ ਅਰਵਿੰਦ ਕੇਜਰੀਵਾਲ ਝਾੜੂ ਵਾਲਿਆਂ ਦੇ, ਉਹ ਮਾਫੀ ਮੰਗ ਗਏ ਸਰਕਾਰ ਬਣਨ ਤੋਂ। ਜਦ ਹੁਣ ਕਿ ਸਰਕਾਰ ਵੀ ਹੈ, ਉਹ ਮਾਫੀ ਵੀ ਮੰਗ ਲੈਂਦੇ ਨੇ। ਬਾਅਦ ਦੇ ਵਿੱਚ ਇਹ ਨਾ ਹੋਵੇ ਕਿ ਤੁਸੀਂ ਤੁਹਾਡੇ ਨਾਲ ਬਿਕਰਮ ਮਜੀਠੀਆ ਬੈਠੇ ਹੋਣ ਜਾਂ ਫਿਰ ਤੁਸੀਂ ਉਹਨਾਂ ਦੇ ਨਾਲ ਹੱਥ ਮਿਲਾ ਲਓ, ਅੱਜ ਤੁਸੀਂ ਸੁਦਾਗਰ ਦੱਸਦੇ ਉਹਨਾਂ ਨੂੰ।
ਨਹੀਂ ਨਹੀਂ, ਇਹ ਵੇਖੋ, ਉਹ ਆਮ ਆਦਮੀ ਪਾਰਟੀ ਸੀ, ਇਹ ਅਕਾਲੀ ਦਲ ਵਾਰਸ ਪੰਜਾਬ ਦੇ ਨੇ ਇਹਦੇ 'ਚ ਬੜਾ ਜ਼ਮੀਨ ਅਸਮਾਨ ਦਾ ਫਰਕ ਹੈ।
ਜੀ।
ਉਹ ਦਿੱਲੀ ਤੋਂ ਚੱਲ ਕੇ ਪੰਜਾਬ ਨੂੰ ਲੁੱਟਣ ਆਏ ਸੀ, ਅਸੀਂ ਪੰਜਾਬ ਦੇ ਵਿੱਚੋਂ ਜੰਮੇ ਪਲੇ, ਇੱਥੇ ਨੌਜਵਾਨ ਹੋਏ ਆ, ਸਾਨੂੰ ਪਤਾ ਹੈ ਪੰਜਾਬ ਦੇ ਦਰਦ ਦਾ। ਅਸੀਂ ਪੰਜਾਬ ਨੂੰ ਖੁਸ਼ਹਾਲ ਬਣਾਉਣਾ ਹੈ, ਪੰਜਾਬ ਲਈ ਮਿਹਨਤ ਕਰਨੀ ਹੈ। ਇਸ ਕਰਕੇ ਮਜੀਠੀਆ ਭੁੱਲ ਜਾਏ ਵੀ ਮੈਂ ਕਿਸੇ ਨੂੰ ਦਾਬੇ ਮਾਰ ਕੇ ਹਰੇਕ ਨੂੰ ਸਟੇਜਾਂ ਤੋਂ ਬੋਲਦਾ ਵੀ ਤੇਰੀਆਂ ਲੱਤਾਂ ਹੁਣ ਭਾਰ ਨਹੀਂ ਝੱਲਦੀਆਂ। ਇਹ ਅੱਗੇ ਵੀ ਤੇਰੇ ਤੋਂ ਉੱਪਰ ਬੈਠੇ ਨੇ ਜਿਨ੍ਹਾਂ ਦੀਆਂ ਲੱਤਾਂ ਭਾਰ ਝੱਲਦੀਆਂ ਨੇ। ਹੁਣ ਤੇਰੀਆਂ ਆਪਦੀਆਂ ਲੱਤਾਂ ਭਾਰ ਨਹੀਂ ਝੱਲਦੀਆਂ ਤਾਂ ਤੂੰ ਦੂਜਿਆਂ ਨੂੰ ਕਹਿ ਰਿਹਾ। ਜਿਹੜਾ ਬੰਦਾ ਡਰਦਾ ਹੋਵੇ ਨਾ, ਉਹ ਦੂਜੇ ਨੂੰ ਕਹਿੰਦਾ ਹੁੰਦਾ ਤੂੰ ਆ ਹੁਣ ਮੇਰੇ ਨਾਲ ਲੜੀਂ, ਹੁਣ ਮੇਰੇ ਨਾਲ ਲੜੀਂ, ਹਾਂਜੀ, ਪਰ ਅੰਦਰ ਡਰ ਉਹਦੇ ਆਪ ਦੇ ਹੁੰਦਾ। ਇਸ ਲਈ ਮਜੀਠੀਆ ਨੂੰ ਪਤਾ ਹੈ ਵੀ ਹੁਣ ਸਾਡੀ ਕੋਈ ਪੰਜਾਬ 'ਚ ਗੱਲ ਨਹੀਂ ਸੁਣਦਾ, ਸਾਡੀ ਪੰਜਾਬ 'ਚ ਦਾਲ ਨਹੀਂ ਗਲਣੀ। ਇਸ ਕਰਕੇ ਉਹ ਕੋਈ ਵੀ ਹੁਣ ਹੱਥ ਪੱਲਾ ਮਾਰ ਰਹੇ ਨੇ ਵੀ ਪੰਜਾਬ 'ਚ ਸਾਡੀ ਕੋਈ ਮਾੜੀ ਮੋਟੀ ਲੋਕ ਗੱਲ ਸੁਣਨ।